ਆਸਾ ਬੁੱਟਰ, ਸ਼੍ਰੀ ਮੁਕਤਸਰ ਸਾਹਿਬ ਡਿਸਟ੍ਰਿਕਟ। ਤੇ ਅੱਜ ਕਬੂਤਰ ਬਾਜੀ ਹੈ, ਦੇਖ ਸਕਦੇ ਹੋ ਮਾਹੌਲ ਤੇ ਪੂਰੇ ਖਿਡਾਰੀ ਜਿਹੜੇ ਭਖੇ ਹੋਏ ਆ।
ਖੱਬੀ ਵਾਲਾ ਆਪਣਾ ਨਹੀਂ ਹੈ। ਖੱਬੀ ਇਹਦੀ ਵਾਲੀ ਖੱਬੀ ਆ ਆਪਣੀ, ਇਹਦਾ ਖੱਬੀ ਉਹਨਾਂ ਦਾ ਏ ਉਹਦੀ ਕਾ ਹੈ।
ਉਹ ਕੋਠੇ ਤੇ ਬਾਈ ਜਿਹੜੇ ਕਬੂਤਰ ਕੱਟੇ ਜਾਂਦੇ। ਮੌਸਮ ਬਹੁਤ ਵਧੀਆ ਸੀਗਾ ਤੇ ਪਰ ਚਾਰ ਵੱਜ ਗਏ, ਥੋੜਾ ਮੌਸਮ ਖਰਾਬ ਹੋ ਗਿਆ ਸੀਗਾ। ਹਨੇਰੀ ਦਾ ਬਣਿਆ ਹੋਇਆ, ਬਾਰਿਸ਼ ਦਾ ਵੀ ਮਾਹੌਲ ਸੀਗਾ ਤੇ ਪਰ ਤੁਸੀਂ ਦੇਖ ਸਕਦੇ ਹੋ ਜਾਨਵਰ ਆਪਦੀ ਤਨਦੇਹੀ ਨਾਲ ਹਜੇ ਵੀ ਜਿਹੜੇ ਉਹ ਬਣੇ ਹੋਏ ਆ। ਵਧੀਆ ਅਭਿਸ਼ੇਕ, ਨਜ਼ਾਰੇ ਆ ਜਮਾਂ। ਕਬੂਤਰਬਾਜੀ ਚੱਲ ਰਹੀ ਹੈ, ਦੇਖ ਸਕਦੇ ਹੋ।
ਕਾਪੀ ਵਾਲਾ ਫੜਾ ਕੇ ਗਿਆ ਡਾਕਟਰ ਤੇ ਉਹ ਫੋਨ ਲਾ ਦੇ ਡਾਕਟਰ ਨੂੰ, ਮੈਂ ਫੜਾ ਦਿੰਦੀ ਨਹੀਂ ਦੋਦੇ ਵਾਲੇ ਕਾਪੀ ਵਾਲੇ ਫੜਾ ਕੇ। ਹਾਂ ਹਾਂ।
ਮੌਸਮ ਥੋੜਾ ਖਰਾਬ ਹੋ ਗਿਆ, ਨਹੀਂ ਤਾਂ ਬਾਜੀ ਲਗਭਗ ਹੁਣ ਤੱਕ ਹੋ ਜਾਣੀ ਸੀਗੀ। ਤੇ ਫਿਲਹਾਲ ਚਾਰ ਵੱਜਣ ਵਾਲੇ ਆ ਤੇ ਜਿਹੜੇ ਕਬੂਤਰ ਆ ਫੇਰ ਵੀ ਅਸਮਾਨ ਨੂੰ ਦੇਖੋ ਤੁਸੀਂ ਕਿਵੇਂ ਸ਼ੋ ਰਹੇ ਆ। ਅਭਿਸ਼ੇਕ, ਟੂਰ ਜੋਗੇ ਪਹਿਲਾਂ ਬਣਾ ਤਾਂ ਲਈਏ ਬਾਈ, ਟੂਰ ਤਾਂ ਬਹੁਤ ਲਾਉਣ ਨੂੰ ਦਿਲ ਕਰਦਾ, ਬਹੁਤ ਕਰਦਾ ਵੀ ਡੇਲੀ ਟੂਰਾਂ ਤੇ ਰਹਿ। ਲਓ ਵੀ ਦੇਖ ਲਓ। ਗਗਨ, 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 ਮੈਂ ਮਾੜਾ ਜਿਹਾ ਉਹ ਕਰਕੇ ਆ ਗਿਆ, ਠੀਕ ਹੈ? ਇੱਕ ਮਿੰਟ ਹੀ ਆ ਗਿਆ ਮੈਂ।
ਲਓ ਵੀ ਦੇਖ ਸਕਦੇ ਹੋ ਮੇਲਾ ਲੱਗਿਆ ਵਾ। ਅਭਿਸ਼ੇਕ ਦੋਸਤ ਬਹੁਤ ਆ, ਪਰ ਕੀ ਕਰਾਂ, ਥੋੜਾ ਜਿਹਾ ਲੱਗ ਜਾਊਗਾ। ਲਓ ਵੀ ਇਹ ਸੱਜਣ ਜਿੰਨੇ ਵੀ ਇਹ ਤੁਸੀਂ ਦੇਖ ਰਹੇ ਹੋ, ਇਹ ਸਾਰੇ ਚੋਟੀ ਦੇ ਕਬੂਤਰਬਾਜ਼ ਆ ਬਈ। ਆਹ ਦੇਖ ਲਓ ਬਈ, ਸ਼ੌਂਕ ਦਾ ਕੋਈ ਮੁੱਲ ਨਹੀਂ। ਦੇਖੋ ਕਿਵੇਂ ਬਾਈ ਨੇ ਬਿਠਾਏ ਹੋਏ ਆ। ਲੈ ਵੀ ਬਾਈ ਪਾਣੀ ਦੇਣ ਲੱਗਿਆ ਹੈ। ਅਭਿਸ਼ੇਕ ਸੌਰੀ ਯਾਰ, ਮੇਰੇ ਧਿਆਨ ਚ ਨਹੀਂ ਆ ਰਿਹਾ, ਕਿਉਂਕਿ ਕੈਂਪ ਤੇ ਘੁੰਮਣ ਫਿਰਨ ਦਾ ਹੀ ਆਪਣਾ ਸ਼ੌਂਕ ਆ। ਸੋ ਇਸ ਕਰਕੇ ਤੁਹਾਨੂੰ ਵੀ ਪਤਾ ਹੀ ਹੈ ਕਿ ਮਤਲਬ ਕੈਂਪ ਵਗੈਰਾ
ਨਹੀਂ ਬਈ।
ਲਾਈਵ ਕੀਤਾ ਹੋਇਆ।
ਓ ਯਾਰ ਬਾਈ ਯਾਰ ਤਾਂ ਤੁਹਾਨੂੰ ਪਤਾ ਯਾਰ।
ਇੱਕ ਮਿੰਟ ਇੱਕ ਮਿੰਟ ਕੀਤੀ ਹੋਣੀ ਯਾਰ। ਆ ਦੇਖ ਤੁਸੀਂ ਲਾਈਵ ਕੀਤੇ ਹੋਏ।
ਲਾਈਵ ਤਾਂ ਸਾਨੂੰ ਨਹੀਂ ਕੋਈ ਚਾਹੀਦਾ ਯਾਰ ਲਾਈਵ।
ਲਓ ਵੀ ਆਹ ਦੇਖ ਲਓ, ਕੁਛ ਬੈਠ ਗਿਆ ਤੇ ਸ਼ਾਮ ਤੱਕ ਜਿਹੜਾ ਪਤਾ ਲੱਗ ਜੂ ਕਿਹੜੇ ਨੇ ਵਧੀਆ ਤਰੀਕੇ ਨਾਲ ਸਾਂਭਿਆ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਵਰਤ ਕੇ ਆਪਦੇ ਕਬੂਤਰ ਨੂੰ ਵਧੀਆ ਰੱਖਿਆ ਹੋਇਆ। ਆਹ ਦੇਖ ਲਓ ਬਾਈ, ਉੱਪਰ ਜਿਹੜਾ ਕੱਟੇ ਜਾਂਦੇ ਆ ਕਬੂਤਰ।
ਆ ਬਾਈ ਦੀ ਡਿਊਟੀ ਲਾਈ ਆ ਵੀ ਬਾਈ ਬੰਦਾ ਨੇ ਉੱਪਰ ਚੜ੍ਹਨਾ ਚਾਹੀਦਾ, ਪਰ ਫਿਲਹਾਲ ਸਾਡੀ ਮੰਨ ਗਿਆ ਵੀਰ, ਸ਼ੁਕਰੀਆ ਭਰਾ, thank you. ਤੇ ਕਿਉਂਕਿ ਮਰਿਆਦਾ ਜ਼ਰੂਰੀ ਹੈ, ਜਿਹੜਾ ਵੀਰ ਕੱਟ ਰਿਹਾ, ਕਿਉਂਕਿ ਉਹਨੂੰ ਜੇਕਰ ਬਾਕੀ ਸੱਜਣ ਡਿਸਟਰਬ ਕਰਦੇ ਆ ਤਾਂ ਪ੍ਰੋਬਲਮ ਆਉਂਦੀ ਹੈ। ਸੋ ਨਰੋਲ ਆ ਤੇ ਜਿਹਦਾ ਜ਼ਿਆਦਾ ਕਬੂਤਰ ਉੱਡਿਆ, ਲਾਸਟ ਤੱਕ ਉੱਡਿਆ, ਉਹਨੇ ਬਾਜੀ ਮਾਰ ਜਾਣੀ ਹੈ। ਤੇ ਇਸ ਤਰ੍ਹਾਂ ਜਿਹੜੀ ਸਾਡੇ ਪੰਜਾਬ 'ਚ ਬਾਜੀ ਹੁੰਦੀ ਹੈ, ਇਹ ਕਬੂਤਰ ਤਿਆਰ ਕਰਨ ਲਈ ਬਾਈ ਬਹੁਤ ਟਾਈਮ ਲਾਉਂਦੇ ਆ। ਐਂ ਲੱਗਦੇ ਆ ਮੇਲੇ ਜਿਹੜੇ ਪੰਜਾਬ 'ਚ।
ਆਪਾਂ ਤਾਂ ਕਬੂਤਰਾਂ ਵਾਲੇ ਆ, ਇਹ ਛਿੰਦੇ ਮੋੜ ਤੇ ਕਾਕੇ ਨੂੰ ਵਿਖਾਓ।
ਆਹ ਦੇਖ ਲਓ ਵੀ ਲੱਗਿਆ ਪਿਆ ਨਾ ਮੇਲਾ, ਚਾਹੇ ਮੀਂਹ ਜਾਵੇ ਚਾਹੇ ਹਨੇਰੀ ਜਾਵੇ, ਤੇ ਪਰ ਬਾਈ ਬਾਈਆਂ ਦਾ ਧਿਆਨ ਦੇਖੋ ਹਮੇਸ਼ਾ ਜਿਹੜਾ ਨਿਗਾਹ ਜਿਹੜੀ ਬਾਜ ਵਾਲੀ ਰੱਖਣੀ ਪੈਂਦੀ ਹੈ ਵੀ ਕਬੂਤਰ ਕਿੱਥੇ ਉੱਡ ਰਿਹਾ ਤੇ ਕਿੱਧਰ ਨੂੰ ਗਿਆ ਤੇ ਕਿੱਧਰ ਨੂੰ ਨਾ। ਆਹ ਦੇਖ ਲਓ, ਇਹ ਬਾਈ ਧਿਆਨ ਰੱਖਦੇ ਆ ਉੱਪਰ, ਇਹਨਾਂ ਕੋਲ ਕਾਪੀ ਹੁੰਦੀ ਹੈ ਕਿੰਨੇ ਕੱਟੇ ਗਏ ਕਿੰਨੇ ਨਹੀਂ। ਆਹ ਦੇਖ ਲਓ ਬਈ, ਉਹ ਦੇਖ ਲਓ ਬਾਈ, ਬਾਈ ਕਬੂਤਰ ਦਾ ਧਿਆਨ ਕਰਦਾ ਹੋਇਆ ਤੇ ਦੇਖੋ ਕਿਵੇਂ ਕੋਠੇ ਤੇ ਚੜਿਆ ਬੈਠਾ। ਐਂ ਹੁੰਦੀ ਆ ਬਾਈ ਕਬੂਤਰਬਾਜੀ, ਸ਼ੌਂਕ ਦਾ ਕੋਈ ਮੁੱਲ ਨਹੀਂ। ਉਹ ਉੱਥੇ ਆ ਗਈ, ਇੱਥੇ ਆ ਗਈ। ਆ ਲਓ ਵੀ ਸ਼ਾਮਲ ਕਰਾਤੀ ਬਾਈ ਨੇ, ਭਾਲ ਹੀ ਲਈ ਬਾਈ।
ਨੇ, ਵੇਖ ਲਓ।
ਇਹਦਾ ਕਹਿੰਦੇ ਬੱਦਲਾ ਲੱਗਦੀ ਕਬੂਤਰ।
ਮੇਰਾ ਦੋਸਤ ਆ ਉਹ ਕਹਿੰਦਾ ਬਾਈ ਮੈਨੂੰ ਪਛਾਣਦਾ ਨਹੀਂ, ਨਹੀਂ ਪਛਾਣਦਾ
ਉਧਰ ਕਰ ਕਾਪੀ ਵਾਲਾ ਇੰਜ ਕਰ।
ਹੂੰ ਆਹ ਵੇਖ ਲਓ ਬਾਈ, ਉੱਪਰ ਪੈਂਦਾ ਜਿਹੜਾ ਗਿੱਧਾ ਤੇ ਵੱਡੀ ਮਕਦਾਰ ਦੇ ਵਿੱਚ ਜਿਹੜਾ ਲਗਭਗ ਢਾਈ ਸੌ ਦੇ ਕਰੀਬ ਜਿਹੜਾ ਇੱਥੇ ਕਬੂਤਰ ਛੱਡਿਆ ਗਿਆ ਸੀਗਾ। ਮੌਸਮ ਪਹਿਲਾਂ ਤਾਂ ਬਹੁਤ ਵਧੀਆ ਲੱਗਿਆ ਸੀ ਤੇ ਪਰ ਬਾਅਦ ਦੇ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ ਵੀ ਬੱਦਲਬਾਈ ਹੋਣ ਦੇ ਕਾਰਨ ਜਿਹੜਾ ਥੋੜਾ ਜਿਹਾ ਰੁਕਾਵਟ ਪੈ ਗਈ, ਜਿਹਦੇ ਕਰਕੇ ਕਬੂਤਰ ਕੁਛ ਜਲਦੀ ਵੀ ਹੇਠ ਆ ਗਏ ਤੇ ਕੁਛ ਜਿਹੜੇ ਉੱਪਰ ਉਹ ਜ਼ਿਆਦਾ ਹਵਾ ਦੇ ਉੱਪਰ ਹੀ ਉੱਡ ਰਹੇ ਆ। ਤੇ ਦੇਖਦੇ ਆ ਵੀ ਕਿਹੜੇ ਬਾਈ ਨੇ ਵਧੀਆ ਤਰੀਕੇ ਨਾਲ ਕਬੂਤਰ ਉੱਡਣੇ ਸਿਖਾਏ ਆ। ਉਹ ਦੇਖ ਲਓ ਬਾਈ, ਉਹਨਾਂ ਵੀਰਾਂ ਕੋਲ ਕਾਪੀ ਹੈ। ਉਹ ਦੇਖ ਲਓ ਬਾਈ, ਸਪੈਸ਼ਲ ਬਾਈਆਂ ਦੇ ਕੋਲ ਦੂਰਬੀਨ ਰੱਖੀ ਹੋਈ ਹੈ ਤੇ ਜੇ ਕੋਈ ਨਹੀਂ ਧਿਆਨ ਚ ਆਉਂਦਾ ਤਾਂ ਦੇਖ ਲਓ ਬਾਈ ਕੋਲ ਦੂਰਬੀਨ। ਦੂਰਬੀਨ ਦੇ ਨਾਲ ਬਾਈ ਜਿਹੜਾ ਕਬੂਤਰਾਂ ਦਾ ਧਿਆਨ ਰੱਖਦਾ। ਬਾਈ ਫੇਰ ਬੈਠ ਗਿਆ ਨਿਗਾਹ ਲਾ ਕੇ। ਆ ਜਾ।
ਉਹ ਕਿੰਦੀ ਏ?
ਹਾਂਜੀ ਰੋਹਿਤ ਜੀ, ਕਬੂਤਰਬਾਜੀ ਚੱਲ ਰਹੀ ਹੈ।
ਉਹ ਕਿੰਦੀ ਏ? ਉਹ ਕੌਰੇ ਵੀਰੇ, ਇੱਥੇ ਕਿੰਦੀ ਨੂੰ ਬੁਲਾਈ ਯਾਰ, ਕਿੰਦੀ ਨੂੰ, ਕਿੰਦੀ ਨੂੰ।
ਆਹ ਦੇਖ ਲਓ ਬਈ, ਜਿਹੜਾ ਕਬੂਤਰ ਦੂਰ ਚਲਾ ਜਾਂਦਾ ਉਹ ਤੇ ਟਾਈਮ ਲੱਗ ਜਾਂਦਾ, ਤੇ ਜੇਕਰ ਉਹ ਨਹੀਂ ਦੀਂਦਾ ਤਾਂ ਉਹ ਕੱਟਿਆ ਜਾਂਦਾ, ਬਾਜੀ ਤੋਂ ਬਾਹਰ ਹੋ ਜਾਂਦਾ।
ਉਹ ਗੁੱਪੀ ਦੇ ਨਾਲ ਦਾ ਹੈ।
ਆਹ ਦੇਖ ਲਓ ਬਈ, ਸਮਾਨ ਚੁੱਡੇ ਫਿਰਦੇ ਆ।
ਆਹ ਦੇਖ ਲਓ ਬਈ, ਜਿਹੜਾ ਕਬੂਤਰ ਡਿੱਗ ਪੈਂਦਾ ਉਹ ਫੜ ਕੇ ਜਿਹੜਾ ਉਹਦਾ ਮਾਲਕ ਹੁੰਦਾ ਉਹਦੇ ਹਵਾਲੇ ਕੀਤਾ ਜਾਂਦਾ ਤੇ ਬਾਕੀਆਂ ਦੇ ਵੀ ਧਿਆਨ ਰੱਖਿਆ ਜਾਂਦਾ। ਆ ਜਾ ਪਾਣੀ ਪੂਣੀ ਪੀਣੀ। ਆਹ ਦੇਖ ਲਓ ਬਈ।
ਆ ਕੀ ਆ? ਹਰਾ ਡੰਡਾ, ਹਰੀ ਬੈਠ ਤੇ ਗੁਲਾਬੀ ਆ ਕੱਚ ਜੀ ਆ।
ਉਧਰ ਚੱਲ।
ਤੇ ਉਹ ਲੱਗ।
ਪਿਆ ਸੀ ਨਾ ਆਪਣੇ ਕੋਲ ਸਾਰੇ ਡਰਮ ਉੱਥੇ ਰੱਖੇ ਪਿਆ। ਦਸ ਡਰਮ ਇੱਕ ਬੰਦਾ ਇੱਥੇ ਲਾਊਗਾ ਇੱਕ ਜਣਾ।